ਭਾਜੀ ਗੇਟ ਵੜਦਾ, ਗੇਟ ਲੋ ਜੀ, ਖੁੱਲ ਗਿਆ ਗੇਟ, ਦੇਖ ਸਕਦੇ ਹੋ, ਵੜ ਗਏ, ਅੰਦਰ ਵੜ ਗਏ।
ਹੋ ਰਹੀ ਹੈ ਪ੍ਰਸ਼ਾਸਨ ਦੇ ਨਾਲ ਹੋਇਆ ਕਿ ਨਹੀਂ ਹੋਇਆ?
ਦੇਖ ਸਕਦੇ ਹੋ ਜਿਹੜਾ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਰਾਹੁਲ।
ਗੱਲ ਦਾ ਨਹੀਂ ਪਤਾ ਭਾਜੀ, ਗੱਲ ਪੁਲਿਸ ਨੇ ਦੱਸਣੀ ਭਾਜੀ। ਤੁਹਾਨੂੰ ਪਹਿਲਾਂ ਵੀ ਸਾਰੇ ਪ੍ਰੈਸ ਨੂੰ ਇਹ ਬਰੀਫ ਕਰ ਚੁੱਕਾ ਮੈਂ ਜੀ। ਬਾਰ-ਬਾਰ ਸਵਾਲ ਤੁਸੀਂ ਮੈਨੂੰ ਬਾਰ-ਬਾਰ ਕਰਦੇ ਹੋ, ਜਵਾਬ ਮੇਰਾ ਉਹੀ ਹੈ, ਇਹ ਜੋ ਦੱਸਣਾ ਪੁਲਿਸ ਨੇ ਦੱਸਣਾ ਹੈ।
ਹੁਣ ਤੁਸੀਂ ਅੰਦਰ ਗਏ ਸੀ?
ਸਰ, ਅੰਦਰ ਗਏ ਸੀ?
ਅਸੀਂ ਧੱਕੇ ਨਾਲ ਅੰਦਰ ਗਏ ਆ, ਬੰਦਾ ਸਾਡਾ ਮਰਿਆ।
ਅੰਦਰ ਡੈੱਡ ਬੋਡੀ ਪਈ ਉਹਨਾਂ ਦੀ?
ਡੈੱਡ ਬੋਡੀ ਪਈ ਏ, ਉਹ ਆਪਣਾ ਕੰਮ ਕਰ ਰਹੇ ਨੇ। ਸਾਡੇ ਤਰਲੇ ਮਿੰਨਤਾਂ ਕੀਤੇ, ਅੱਧਾ ਘੰਟਾ ਸਮਾਂ ਦੇ ਦਿਓ, ਅੱਧੇ ਘੰਟੇ ਬਾਅਦ ਤੁਹਾਨੂੰ ਅਸੀਂ ਬੰਦਾ ਸਪੁਰਦ ਕਰਾਂਗੇ। ਪਰ ਅਸੀਂ ਪੁਲਿਸ ਦੇ ਉੱਤੇ ਇੱਕੋ ਹੀ ਕਾਰਵਾਈ ਕਰਦੇ ਆ, ਜਿੰਨਾ ਚਿਰ ਗੋਲੀ ਚੱਲੀ ਨੂੰ ਹੋ ਗਿਆ ਹੈ, ਬੰਦੇ ਨੂੰ ਹਸਪੀਟਲ ਕਿਉਂ ਨਹੀਂ ਪਹੁੰਚਾਇਆ? ਜੇ ਇਹ ਮੈਂ ਇਹੀ ਮੰਗ ਕਰਦਾ, ਜਿਹਨਾਂ ਬੰਦਿਆਂ ਨੇ ਗੋਲੀ ਚਲਾਈ ਏ ਉਹਨੂੰ ਪਹਿਲਾਂ ਤਾਂ ਅੰਦਰ ਹੀ ਅਰੈਸਟ ਕੀਤਾ ਜਾਵੇ। ਦੂਸਰਾ, ਜਿਨ੍ਹਾਂ ਨੇ ਕਾਰਵਾਈ ਨਹੀਂ ਕੀਤੀ, ਗੋਲੀ ਚਲਾਉਣ ਤੋਂ ਬਾਅਦ ਹਸਪੀਟਲ ਨਹੀਂ ਪਹੁੰਚਾਇਆ ਗਿਆ, ਮੈਡੀਕਲ ਨਹੀਂ ਦਿੱਤਾ ਗਿਆ, ਉਹ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਸਾਨੂੰ ਨਹੀਂ ਪਤਾ, ਸਾਨੂੰ ਤਾਂ ਮੈਸੇਜ ਮਿਲਿਆ ਵੀ ਇਦਾਂ ਇਦਾਂ ਬੇਟੇ ਦੇ ਗੋਲੀ ਵੱਜ ਗਈ, ਵੀ ਉਹ ਬੇਟੇ ਤੇ ਗੋਲੀ ਵੱਜੀ ਪਈ ਆ, ਉਹਨਾਂ ਦੇ ਫਾਦਰ ਸਾਹਿਬ ਨੂੰ ਭੇਜੋ। ਤੇ ਉਹਨਾਂ ਦੇ ਫਾਦਰ ਤਾਂ ਮੈਂ, ਮੇਰੇ ਖਿਆਲ ਅਸੀਂ ਤਕਰੀਬਨ 40 45 ਸਾਲ ਤੋਂ ਇਕੱਠੇ ਆ, ਭਰਾਵਾਂ ਵਰਗੇ ਹੀ ਆ ਅਸੀਂ, ਭਰਾਵਾਂ ਤੋਂ ਉੱਪਰ ਆ ਅਸੀਂ।
ਮਤਲਬ ਗੋਲੀ ਕਿੰਨੀ ਕੁ ਰਾਉਂਡ ਫਾਇਰਿੰਗ ਹੋਈ ਹੈ?
ਸਾਨੂੰ ਪਤਾ ਹੀ ਨਹੀਂ, ਅਸੀਂ ਆਏ ਸਾਰੇ ਬਾਅਦ ਚ ਆ ਗਏ। ਸਰ, ਸਾਨੂੰ ਤਾਂ ਜਦੋਂ ਮੈਸੇਜ ਮਿਲਿਆ ਗੋਲੀ ਚੱਲ ਗਈ।
ਅੰਦਰ ਹੀ ਚੱਲੀ ਜਾਂ ਫਿਰ ਆਫਿਸ ਤੋਂ ਘਰੇ ਆ ਰਹੇ ਸੀ?
ਅੰਦਰ।